ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਓ ਗੁਰਬਾਣੀ ਵੀਚਾਰੀਏ। ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਪਾਵਨ ਬਾਣੀ ਸਹਸਕ੍ਰਿਤੀ ਸ਼ਲੋਕ ਜੋ ਆਪ ਸੰਗਤਾਂ ਦੇ ਨਾਲ ਸਾਂਝੇ ਕੀਤੇ ਜਾ ਰਹੇ ਨੇ। ਅੱਜ ਸਹਸਕ੍ਰਿਤੀ ਸ਼ਲੋਕ ਨੰਬਰ 6 ਜੋ ਆਪ ਸੰਗਤਾਂ ਦੇ ਨਾਲ ਸਾਂਝਾ ਕਰਨਾ ਹੈ। ਆਓ ਸਭ ਤੋਂ ਪਹਿਲਾਂ ਇਸ ਸ਼ਲੋਕ ਦਾ ਪਾਠ ਉਚਾਰਨ ਕਿਵੇਂ ਕਰਨਾ ਹੈ, ਪਾਠ ਉਚਾਰਨ ਕਰੀਏ। ਮ੍ਰਿਗੀ ਪੇਖੰਤ ਵਧਿਕ ਪ੍ਰਹਰੇਣ ਲਖਿ ਆਵਦਹਿ, ਅਹੋ ਜਸਿ ਰਖੇਣ ਗੋਪਾਲਹਿ, ਨਾਨਕ ਰੋਮ ਨਾ ਛੇਦਯਤੇ। ਹੁਣ ਇਸ ਪਾਵਨ ਸ਼ਲੋਕ ਦੀ ਵਿਚਾਰ ਸਾਂਝੀ ਕਰਦੇ ਹਾਂ। ਇੱਕ ਆਮ ਗਾਥਾ ਜੋ ਸੁਣਾਈ ਜਾਂਦੀ ਹੈ ਕਿ ਸ਼ਿਕਾਰ ਖੇਲਣ ਵਾਲਾ ਸ਼ਿਕਾਰੀ ਜੰਗਲ ਦੇ ਵਿੱਚ ਸ਼ਿਕਾਰ ਖੇਲਣ ਦੇ ਲਈ ਆਇਆ। ਉਹਨੇ ਇੱਕ ਹਿਰਨੀ ਨੂੰ ਸੁੱਤੀ ਹੋਈ ਨੂੰ ਤੱਕਿਆ ਔਰ ਉਹਦੇ ਚਾਰੇ ਪਾਸੇ ਘੇਰ ਕੇ ਇੱਕ ਪਾਸੇ ਜਾਲ ਲਗਾ ਦਿੱਤਾ, ਇੱਕ ਪਾਸੇ ਅੱਗ ਬਾਲ ਦਿੱਤੀ, ਇੱਕ ਪਾਸੇ ਸ਼ਿਕਾਰੀ ਕੁੱਤਾ ਜਿਹੜਾ ਨਾਲ ਲਿਆਂਦਾ ਸੀ ਖੜਾ ਕਰ ਦਿੱਤਾ, ਚੌਥੇ ਪਾਸੇ ਆਪ ਖੜਾ ਹੋ ਜਾਂਦਾ ਹੈ। ਤੇ ਜਦੋਂ ਉਸ ਹਿਰਨੀ ਦੀ ਅੱਖ ਖੁੱਲ੍ਹਦੀ ਹੈ ਨੀਂਦ ਦੇ ਵਿੱਚੋਂ, ਧੁੱਪ ਦੇ ਵਿੱਚ ਉਹ ਸੁੱਤੀ ਹੋਈ ਸੀ, ਉਹਨੇ ਚਾਰੇ ਪਾਸੇ ਰੁਕੇ ਦੇਖੇ, ਉਹਨੇ ਪ੍ਰਮਾਤਮਾ ਪਰਮੇਸ਼ਰ ਦੇ ਵੱਲ ਤੱਕ ਕੇ, ਕਹਿ ਲਈਏ ਮੂੰਹ ਉੱਤੇ ਕਰਕੇ ਉਹਨੇ ਉਸ ਰੱਬ ਦੇ ਪਰਮਾਤਮਾ ਦੇ ਅੱਗੇ ਅਰਦਾਸ ਕੀਤੀ ਕਿ ਐ ਮਾਲਕ, ਮੈਂ ਇੱਕ ਤਾਂ ਮਾਂ ਬਣਨ ਵਾਲੀ ਹਾਂ, ਦੂਜਾ ਸ਼ਿਕਾਰੀ ਨੇ ਮੇਰੇ ਚਾਰੇ ਪਾਸੇ ਰੋਕ ਲਏ ਨੇ, ਮੇਰੀ ਰਾਖੀ ਕਰ, ਮੇਰੀ ਰੱਖਿਆ ਕਰ। ਤੋ ਗਾਥਾ ਦੇ ਵਿੱਚ ਜ਼ਿਕਰ ਕੀਤਾ ਜਾਂਦਾ ਕਿ ਹਵਾ ਆਪਣਾ ਰੁੱਖ ਬਦਲਦੀ ਹੈ। ਜਿਹੜੀ ਅੱਗ ਬਲੀ ਹੋਈ ਸੀ ਉਹ ਜਾਲ ਵੱਲ ਨੂੰ ਹੋ ਜਾਂਦੀ, ਉਹਦੇ ਨਾਲ ਜਾਲ ਜਲ ਜਾਂਦਾ। ਜਾਲ ਜਲਣ ਦੇ ਨਾਲ ਰਸਤਾ ਖੁੱਲ੍ਹ ਗਿਆ ਇੱਕ ਪਾਸਾ, ਹਵਾ ਦੇ ਨਾਲ ਅੱਗ ਬੁਝ ਜਾਂਦੀ, ਦੋ ਰਸਤੇ ਖੁੱਲ੍ਹ ਗਏ। ਕੋਲੋਂ ਇੱਕ ਸ਼ਿਕਾਰ ਨਿਕਲਦਾ, ਕੁੱਤਾ ਉਹਦੇ ਵੱਲ ਭੱਜ ਜਾਂਦਾ, ਤੀਜਾ ਰਸਤਾ ਵੀ ਖੁੱਲ੍ਹ ਜਾਂਦਾ। ਤੇ ਕੋਲੋਂ ਇੱਕ ਸੱਪ ਨਿਕਲਦਾ, ਸ਼ਿਕਾਰੀ ਦੇ ਲੜਦਾ, ਸ਼ਿਕਾਰੀ ਵੀ ਮਰ ਜਾਂਦਾ।
ਸੋ ਇਸ ਤਰ੍ਹਾਂ ਉਸ ਹਿਰਨੀ ਦੀ ਅਰਦਾਸ ਤੇ ਪ੍ਰਮਾਤਮਾ ਨੇ ਉਹਦੀ ਰਾਖੀ ਕੀਤੀ। ਦੱਸਿਆ ਇਹ ਜਾਂਦਾ ਗਾਥਾ ਦੇ ਵਿੱਚ ਕਿ ਜਿਹਦੀ ਰਾਖੀ ਪ੍ਰਮਾਤਮਾ ਕਰੇ, ਉਹਨੂੰ ਕੋਈ ਮਾਰ ਨਹੀਂ ਸਕਦਾ। ਤੋ ਇਹ ਸ਼ਲੋਕ ਦੇ ਨਾਲ ਜੋੜ ਕੇ ਕਈ ਵਾਰੀ ਇਹ ਗਾਥਾ ਵੀ ਸੁਣਾ ਦਿੱਤੀ ਜਾਂਦੀ ਹੈ, ਪਰ ਅਸੀਂ ਇਹਨਾਂ ਸ਼ਬਦਾਂ ਦੇ ਵਿੱਚੋਂ ਗੁਰਬਾਣੀ ਦੇ ਅਰਥਾਂ ਨੂੰ ਸਮਝਣਾ ਹੈ ਤਾਂ ਕਿ ਗੁਰਬਾਣੀ ਦੇ ਅਰਥ ਸਾਨੂੰ ਸਮਝ ਆ ਸਕਣ। ਆਓ ਹੁਣ ਸੰਖੇਪ ਵਿੱਚ ਵਿਚਾਰ ਕਰੀਏ। ਮ੍ਰਿਗੀ, ਇਹਨੂੰ ਮਿਰਗੀ ਨਹੀਂ ਕਹਿਣਾ ਹੈ, ਕਿਉਂਕਿ ਜਿਹੜੀ ਸਿਹਾਰੀ ਹੈ ਮੰਮੇ ਦੇ ਪੈਰ 'ਚ ਲੱਗੇ ਰਾਰੇ ਤੇ ਬੋਲ ਕੇ ਉਚਾਰਨ ਕਰਨੀ ਹੈ। ਮ੍ਰਿਗੀ, ਮ੍ਰਿਗੀ ਭਾਵ ਹਿਰਨੀ। ਮ੍ਰਿਗੀ ਪੇਖੰਤ, ਦੇਖ ਕੇ, ਪੇਖ ਕੇ, ਵਧਿਕ ਸ਼ਿਕਾਰੀ ਨੂੰ ਕਹਿੰਦੇ ਨੇ। ਪ੍ਰਹਾਰੇਣ ਪ੍ਰਹਾਰ ਕਰਨਾ, ਚੋਟ ਮਾਰਨੀ। ਲਖਿ, ਇਹ ਜਿਹੜਾ ਸ਼ਬਦ ਹੈ ਲੱਲਾ ਖੱਖਾ ਪੈਰ ਵਿੱਚ ਜਈਆ ਥੱਲੇ ਲਿਖਿਆ ਹੋਇਆ ਤੇ ਉਹਦਾ ਉਚਾਰਨ ਵੀ ਲਿਖਿਆ ਹੋਇਆ। ਨਿਯਮ ਦੇ ਅਨੁਸਾਰ ਅੱਖਰ ਨੂੰ ਦੇਖ ਕੇ ਜੋ ਜਈਏ ਦਾ ਉਚਾਰਨ ਹੋਵੇਗਾ, ਕਈ ਜਗ੍ਹਾ ਸਿਹਾਰੀ ਪਲੱਸ ਐੜਾ, ਕਈ ਜਗ੍ਹਾ ਕੱਲਾ ਐੜਾ, ਕਈ ਜਗ੍ਹਾ ਸਿਹਾਰੀ ਈੜੀ ਨੂੰ, ਕਈ ਜਗ੍ਹਾ ਜਿਹੜਾ ਹੈ ਅੱਖਰਾਂ ਦੇ ਅਨੁਸਾਰ ਦੇਖ ਦੇਖ ਕੇ ਅਲੱਗ ਉਚਾਰਨ ਹੁੰਦਾ। ਸੋ ਇੱਥੇ ਅਸੀਂ ਜਿਹੜਾ ਇਹ ਅੱਧਾ ਜ਼ਈਆ ਖੱਖੇ ਦੇ ਪੈਰ ਦੇ ਵਿੱਚ ਹੈ, ਇਹਦਾ ਉਚਾਰਨ ਸਿਹਾਰੀ ਪਲੱਸ ਐੜਾ ਕਰਨਾ ਹੈ। ਤੋ ਲੱਲਾ ਸਿਹਾਰੀ ਖੱਖੇ ਤੇ ਨਾਲ ਐੜਾ, ਲਖਿ, ਲਖ ਕੇ, ਤੱਕ ਕੇ, ਵੇਖ ਕੇ। ਇਹਦਾ ਅਰਥ ਹੈ ਲਖ ਕੇ, ਵੇਖ ਕੇ। ਤੋ ਲਖਿ ਇਸ ਤਰ੍ਹਾਂ ਉਚਾਰਨ ਕਰਨਾ ਹੈ। ਆਵਦਹਿ ਸ਼ਾਸਤਰ ਨੂੰ ਕਹਿੰਦੇ ਨੇ। ਤੋ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਨੇ, ਇੱਕ ਹਿਰਨੀ ਨੂੰ ਵੇਖ ਕੇ ਇੱਕ ਸ਼ਿਕਾਰੀ ਜਿਹੜਾ ਹੈ ਆਪਣਾ ਨਿਸ਼ਾਨਾ ਲਖ ਕੇ, ਤੱਕ ਕੇ, ਨਿਸ਼ਾਨੇ ਨੂੰ ਚੰਗੀ ਤਰ੍ਹਾਂ ਤਾੜ ਕੇ ਵੇਖ ਕੇ ਸ਼ਾਸਤਰ ਦੇ ਨਾਲ ਉਸ ਹਿਰਨੀ ਦੇ ਉੱਤੇ, ਸ਼ਸਤਰ ਔਰ ਸ਼ਾਸਤਰ, ਸ਼ਸਤਰ ਹਥਿਆਰ ਨੂੰ ਕਹਿੰਦੇ ਨੇ, ਸ਼ਾਸਤਰ ਧਾਰਮਿਕ ਗ੍ਰੰਥ ਨੂੰ ਕਹਿੰਦੇ ਨੇ। ਤੇ ਉਸ ਸ਼ਿਕਾਰੀ ਨੇ ਆਪਣੇ ਸ਼ਸਤਰਾਂ ਦੇ ਨਾਲ ਉਸ ਹਿਰਨੀ ਦੇ ਉੱਤੇ ਚੋਟ ਮਾਰਨੀ ਕੀਤੀ, ਭਾਵ ਆਪਣਾ ਨਿਸ਼ਾਨਾ ਐਨ ਚੰਗੀ ਤਰ੍ਹਾਂ ਤੱਕ ਕੇ ਉਹ ਹਿਰਨੀ ਤੇ ਸ਼ਾਸਤਰਾਂ ਨਾਲ ਚੋਟ ਮਾਰਦਾ ਹੈ, ਭਾਵ ਮਾਰਨ ਦੀ ਕੋਸ਼ਿਸ਼ ਕਰਦਾ ਹੈ। ਤੋ ਅਗਲੀ ਪੰਕਤੀ ਦੇ ਵਿੱਚ ਗੁਰੂ ਅਰਜਨ ਦੇਵ ਮਹਾਰਾਜ ਸਾਨੂੰ ਸਮਝਾਉਂਦੇ ਨੇ, ਆਹੋ ਵਾਹ। ਅੱਗੇ ਸ਼ਬਦ ਆ ਗਿਆ ਜਸ।
ਜੱਜਾ ਸੱਸਾ ਪੈਰ ਵਿੱਚ ਅੱਧਾ ਜਈਆ, ਇੱਥੇ ਵੀ ਸਿਹਾਰੀ ਪਲੱਸ ਐੜਾ ਉਚਾਰਨ ਕਰਕੇ ਜੱਜਾ ਸੱਸੇ ਸਿਹਾਰੀ ਐੜਾ, ਜੱਸ, ਜੱਸੇ ਆ, ਇਸ ਤਰ੍ਹਾਂ ਉਚਾਰਨ ਨਹੀਂ ਕਰਨਾ ਹੈ। ਇਹਨੂੰ ਲਖਿਆ ਇਸ ਤਰ੍ਹਾਂ ਨਹੀਂ ਕਹਿਣਾ, ਇਹ ਲਖਿਆ ਤੇ ਇਧਰ ਜੱਸ। ਇਹਦਾ ਅਰਥ 1356 ਅੰਗ ਦੇ ਉੱਤੇ ਸਹਸਕ੍ਰਿਤੀ ਸ਼ਲੋਕਾਂ ਦੇ ਵਿੱਚ ਜਸ, ਕੀਰਤੀ, ਪ੍ਰਮਾਤਮਾ ਦੀ ਸਿਫਤ ਸਲਾਹ ਵੀ ਆਉਂਦਾ ਹੈ, ਪਰ ਇੱਥੇ ਅਰਥ ਹੈ ਜਿਸ ਨੂੰ, ਜਿਸ ਦਾ। ਅਹੋ ਜੱਸਿ ਰਖੇਣ ਗੋਪਾਲਹਿ, ਜਿਹਦਾ ਉਹ ਗੋਪਾਲ ਪ੍ਰਮਾਤਮਾ ਰਾਖਾ ਹੋ ਜਾਂਦਾ ਹੈ, ਜਿਸ ਨੂੰ ਪ੍ਰਮਾਤਮਾ ਰੱਖ ਲੈਂਦਾ ਹੈ। ਨਾਨਕ, ਸੰਬੋਧਨ ਸ਼ਬਦ ਹੈ, ਹੇ ਨਾਨਕ, ਰੋਮ ਨਾ ਛੇਦਯਤੇ, ਛੇਦਯਤੇ। ਇਹ ਜਿਹੜਾ ਛੇਦਯਤੇ ਸ਼ਬਦ ਹੈ, ਛੱਛੇ ਨੂੰ ਲਾਮ, ਦੱਦਾ ਪੈਰ ਚ ਅੱਧਾ ਜਈਆ, ਤੱਤੇ ਲਾਮ, ਇੱਥੇ ਵੀ ਉਚਾਰਨ ਸਿਹਾਰੀ ਪਲੱਸ ਐੜਾ, ਛੱਛੇ ਲਾਮ ਸਿਹਾਰੀ ਦੱਦੇ ਤੇ ਐੜਾ ਤੱਤੇ ਲਾਮ, ਛੇਦਯਤੇ। ਛੇਦਯਤੇ ਅਰਥ ਹੁੰਦਾ ਵਿੰਨ੍ਹਿਆ ਜਾਣਾ, ਪਰ ਨਾ ਛੇਦਯਤੇ ਨਹੀਂ ਵਿੰਨ੍ਹਿਆ ਜਾਂਦਾ, ਨਹੀਂ ਛੇਦਿਆ ਜਾਂਦਾ। ਸਤਿਗੁਰੂ ਕਹਿੰਦੇ ਨੇ ਵਾਹ, ਜਿਸ ਦਾ ਰਾਖਾ ਪ੍ਰਮਾਤਮਾ ਹੋਵੇ, ਪ੍ਰਮਾਤਮਾ ਹੋ ਜਾਂਦਾ ਹੈ, ਜਿਸ ਨੂੰ ਪ੍ਰਮਾਤਮਾ ਰੱਖ ਲੈਂਦਾ ਹੈ, ਹੇ ਨਾਨਕ, ਉਹਦਾ ਵਾਲ ਵੀ ਵਿੰਗਾ ਨਹੀਂ ਕੀਤਾ ਜਾਂਦਾ, ਉਹਦਾ ਵਾਲ ਵੀ ਵਿੰਗਾ ਨਹੀਂ ਹੁੰਦਾ, ਛੇਦਿਆ ਨਹੀਂ ਜਾਂਦਾ, ਵਿੰਨ੍ਹਿਆ ਨਹੀਂ ਜਾਂਦਾ, ਉਹਦਾ ਕੋਈ ਕੁਝ ਵੀ ਵਿਗਾੜ ਨਹੀਂ ਸਕਦਾ। ਸੋ ਇਸ ਤਰ੍ਹਾਂ ਸਤਿਗੁਰੂ ਕਹਿੰਦੇ ਨੇ ਪ੍ਰਮਾਤਮਾ ਤੇ ਭਰੋਸਾ ਰੱਖੋ, ਰੱਬ ਤੇ ਭਰੋਸਾ ਰੱਖੋ। ਜੇ ਉਹ ਮਾਲਕ ਪ੍ਰਮਾਤਮਾ ਸਾਡਾ ਰਾਖਾ ਹੋ ਜਾਵੇ ਤਾਂ ਸਾਡਾ ਕੋਈ ਵੀ ਦੁਸ਼ਮਣ ਜਿਹੜਾ ਹੈ, ਜੋ ਸਾਡਾ ਨੁਕਸਾਨ ਕਰਨਾ ਚਾਹੁੰਦਾ ਹੋਵੇ, ਉਹ ਬਾਲ ਵੀ ਵਿੰਗਾ ਨਹੀਂ ਕਰ ਸਕਦਾ। ਸੋ ਇਹ ਸ਼ਲੋਕ ਦੇ ਵਿੱਚ ਪ੍ਰਮਾਤਮਾ ਤੇ ਭਰੋਸਾ ਰੱਖਣ ਵਾਸਤੇ ਸਤਿਗੁਰ ਸਾਨੂੰ ਸੋਝੀ ਦਿੰਦੇ ਨੇ। ਇੱਕ ਜਾਨਵਰ ਹਿਰਨੀ ਜੇ ਉਸ ਮਾਲਕ ਤੇ ਭਰੋਸਾ ਰੱਖ ਕੇ ਅਰਦਾਸ ਕਰ ਸਕਦੀ ਹੈ, ਜਿਹੜੀ ਗਾਥਾ ਵਿੱਚ ਮੈਂ ਸਾਂਝੀ ਕੀਤੀ ਉਹਦੇ ਅਨੁਸਾਰ, ਤਾਂ ਇੱਕ ਮਨੁੱਖ ਦੀ ਅਰਦਾਸ ਵੀ ਪ੍ਰਮਾਤਮਾ ਸੁਣਦਾ ਹੈ। ਉਸ ਮਾਲਕ ਦੇ ਅੱਗੇ ਅਰਦਾਸ ਕਰੀਏ, ਉਹਦਾ ਨਾਮ ਜਪੀਏ, ਉਹਨੂੰ ਚੇਤੇ ਕਰੀਏ। ਸਤਿਗੁਰੂ ਇਹ ਸਮਝਾਉਂਦੇ ਨੇ ਉਹਦੇ ਤੇ ਭਰੋਸਾ ਰੱਖੀਏ। ਸੋ ਇਹ ਕੀਤੀ ਹੋਈ ਵਿਚਾਰ ਆਪ ਜੀ ਨੂੰ ਜ਼ਰੂਰ ਚੰਗੀ ਲੱਗੇਗੀ। ਤੇ ਜੇ ਕੋਈ ਆਪ ਜੀ ਨੂੰ ਸੁਝਾਅ ਦੇਣ ਦੀ ਹੋਵੇ ਕਿ ਆਪ ਜੀ ਸੁਝਾਅ ਦੇਣਾ ਚਾਹੁੰਦੇ ਹੋ, ਤਾਂ ਕਮੈਂਟ ਕਰਕੇ ਆਪਣਾ ਸੁਝਾਅ ਦੇ ਸਕਦੇ ਹੋ। ਵੀਡੀਓ ਨੂੰ ਲਾਈਕ ਕਰਿਓ ਔਰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਇਹ ਜਿਹੜੇ ਪਾਵਨ ਬਚਨਾਂ ਦੀ ਵਿਚਾਰ ਹੈ ਉਹ ਵੱਧ ਤੋਂ ਵੱਧ ਸੰਗਤਾਂ ਤੱਕ ਪਹੁੰਚ ਸਕੇ। ਇੱਕ ਬੇਨਤੀ ਹੈ, ਇਹ ਜ਼ਈਆ ਅੱਖਰ ਕਿਵੇਂ ਉਚਾਰਨ ਕਰਨਾ ਹੈ, ਜਦੋਂ ਤੁਸੀਂ ਪਲੇਲਿਸਟ ਆਓ ਗੁਰਬਾਣੀ ਵਿਚਾਰੀਏ YouTube ਦੀ ਪਲੇਲਿਸਟ ਦੇ ਵਿੱਚ ਜਾਓਗੇ, ਉੱਥੇ ਕਰੀਬਨ 10 ਵੀਡੀਓ ਬਣਾ ਕੇ ਜ਼ਈਏ ਅੱਖਰ ਦਾ ਉਚਾਰਨ ਦੱਸਿਆ ਗਿਆ ਹੈ। ਸੋ ਕਈ ਵੀਰ ਕਮੈਂਟ ਕਰਦੇ ਨੇ ਕਿ ਬਾਕੀ ਜ਼ਈਆ ਉਚਾਰਨ ਦੀਆਂ ਵੀਡੀਓ ਵੀ ਪਾਓ। ਸੋ ਆਪ ਜੀ ਜ਼ਰੂਰ ਪਲੇਲਿਸਟ ਦੇ ਵਿੱਚ ਜਾ ਕੇ ਉਹ ਵੀਡੀਓ ਦੇਖ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।